ਪਾਰ ਚਨਾਹ ਤੋਂ ਉਸ ਦਾ ਡੇਰਾ ਕਿਤਾਬ ਵਿੱਚੋਂ ਚਾਰ ਸ਼ੇਰ ਦੇਖਣਾ ਕਿ ਜਿਤਨੀ ਜਲਦੀ ਹਾਰ ਜਾਓਗੇ, ਉਤਨੀ ਜਲਦੀ ਪਾਰ ਜਾਓਗੇ। ਜਿਤਨੀ ਜਲਦੀ ਹਾਰ ਜਾਓਗੇ, ਉਤਨੀ ਜਲਦੀ ਪਾਰ ਜਾਓਗੇ। ਬੇਕਿਨਾਰਾ ਹੈ ਦੁਨੀਆ ਇਹ ਸਾਗਰ, ਬੇਕਿਨਾਰਾ ਹੈ ਦੁਨੀਆ ਇਹ ਸਾਗਰ, ਕਿਸ ਉਰਵਾਰ ਕਿਹੜੇ ਪਾਰ ਜਾਓਗੇ? ਕਿਸ ਉਰਵਾਰ ਕਿਹੜੇ ਪਾਰ ਜਾਓਗੇ? ਮਿੱਟੀ ਹਾਂ, ਹਵਾ ਹੋ ਜਾਊਂਗਾ ਭਲਕੇ। ਮਿੱਟੀ ਹਾਂ, ਹਵਾ ਹੋ ਜਾਊਂਗਾ ਭਲਕੇ, ਕਿਸ ਬੁੱਤ ਨਾਲ ਫਿਰ ਪਿਆਰ ਪਾਓਗੇ? ਕਿਹੜੇ ਬੁੱਤ ਨਾਲ ਫਿਰ ਪਿਆਰ ਪਾਓਗੇ? ਸਜਾਈ ਹੈ ਅਰਥੀ, ਫੁੱਲ ਔਰ ਕਫਨ ਵੀ। ਸਜਾਈ ਹੈ ਅਰਥੀ, ਫੁੱਲ ਕਫਨ ਵੀ, ਚੁਪਕੇ ਸੇ ਕਦ ਆਓਗੇ ਔਰ ਮਾਰ ਜਾਓਗੇ? ਚੁਪਕੇ ਸੇ ਕਦ ਆਓਗੇ ਔਰ ਮਾਰ ਜਾਓਗੇ? ਸਾਡੀ ਗਲੀ ਕਦ ਆਓਗੇ ਸੱਜਣ ਜੀ? ਸਾਡੀ ਗਲੀ ਕਦ ਆਓਗੇ ਸੱਜਣ ਜੀ, ਕਿ ਮੇਰੀ ਜ਼ਿੰਦਗੀ ਸੰਵਾਰ ਜਾਓਗੇ? ਕਿ ਮੇਰੀ ਜ਼ਿੰਦਗੀ ਸੰਵਾਰ ਜਾਓਗੇ? ਡੁੱਬਦੀ ਬੇੜੀ ਦਾ ਸਵਾਰ ਹੈ ਇਹ ਬਖਤਾਵਰ। ਡੁੱਬਦੀ ਬੇੜੀ ਦਾ ਸਵਾਰ ਹੈ ਇਹ ਬਖਤਾਵਰ। ਡੁੱਬਦੀ ਬੇੜੀ ਦਾ ਸਵਾਰ ਹੈ ਇਹ ਬਖਤਾਵਰ, ਯਕੀਨ ਹੈ ਪੂਰਾ ਕਿ ਤਾਰ ਜਾਓਗੇ। ਯਕੀਨ ਹੈ ਪੂਰਾ ਕਿ ਤਾਰ।